ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਅਸੀਂ ਹੜ੍ਹਾਂ ਬਾਰੇ ਕੁਛ ਕੁ ਬੇਨਤੀਆਂ ਕਰਨੀਆਂ ਸੀ। ਵੈਸੇ ਤਾਂ ਪੰਜਾਬ 'ਚ ਸੁੱਖ ਸ਼ਾਂਤੀ ਰਹੇ, ਮਹਾਰਾਜ ਕਿਰਪਾ ਕਰੇ। ਵੀਰੇ, ਆਪਾਂ ਕੱਲ ਗਏ ਸੀ, ਦੱਸਿਓ ਜੀ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਕੱਲ ਅਸੀਂ ਅਜਨਾਲੇ ਵਾਲੀ ਸਾਈਡ ਸੀ, ਵੀਰੇ ਹੋਣੀ ਤਾਂ ਤਿੰਨ ਚਾਰ ਦਿਨ ਤੋਂ ਹੀ ਉੱਥੇ, ਮੈਂ ਵੀ ਕੱਲ ਗਿਆ ਤੇ ਜੋ ਉੱਥੇ ਗਰਾਊਂਡ ਲੈਵਲ ਤੇ ਅਸੀਂ ਜੋ ਵੇਖਿਆ ਉਹਦੇ ਬਾਬਤ ਦੋ ਚਾਰ ਬੇਨਤੀਆਂ ਨੇ ਜੀ ਸਾਰਿਆਂ ਨੂੰ। ਪਹਿਲੀ ਬੇਨਤੀ ਵੀ ਜਿੰਨੇ ਵੀ ਮੇਰੇ ਵੀਰ ਹਰਿਆਣੇ ਚੋਂ ਜਾਂ ਮਾਲਵੇ ਚੋਂ ਜਾਂ ਦੁਆਬੇ ਚੋਂ ਕਿਤਿਓਂ ਵੀ ਰਾਸ਼ਨ ਲੈ ਕੇ ਮਾਝੇ ਵੱਲ ਨੂੰ ਆਉਂਦੇ ਨੇ, ਹਰੇਕ ਸਪੌਟ ਤੇ ਹਰੀਕੇ, ਸੁਲਤਾਨਪੁਰ ਲੋਧੀ, ਅਜਨਾਲੇ ਤੇ ਬਹੁਤ ਐਨ ਜੀ ਓਜ਼ ਨੇ ਆਪੋ ਆਪਣੇ ਕੈਂਪ ਸੈੱਟ ਕੀਤੇ ਨੇ, ਉਹਨਾਂ ਨਾਲ ਰਾਬਤਾ ਕਰੋ। ਉਹਨਾਂ ਕੋਲ ਹਰ ਇੱਕ ਪਿੰਡ ਦੀ ਲਿਸਟ ਆ ਵੀ ਕਿਹੜੇ ਕਿਹੜੇ ਪਿੰਡ ਕਿਹੜੀ ਕਿਹੜੀ ਚੀਜ਼ ਪਹੁੰਚ ਗਈ, ਕਿਹੜੇ ਜ਼ਿਮੀਂਦਾਰ ਨੂੰ, ਕਿਹੜੇ ਜੱਟ ਨੂੰ ਜਾਂ ਹੋਰ ਸਾਰੇ ਤਬਕਿਆਂ ਨੂੰ ਕੀ ਕੁਛ ਚਾਹੀਦਾ ਆ, ਤੇ ਉਹਨਾਂ ਤੋਂ ਇੱਕ ਵਲੰਟੀਅਰ ਲੈ ਕੇ ਜਾਓ ਜਾਂ ਲਿਸਟਾਂ ਲੈ ਕੇ ਜਾਓ। ਆਪ ਮੁਹਾਰੇ ਸਿੱਧੇ ਪਿੰਡਾਂ 'ਚ ਨਾ ਜਾਓ, ਇਹਦੇ ਨਾਲ ਰਾਸ਼ਨ ਦੀ ਬਹੁਤ ਜ਼ਿਆਦਾ ਦੁਰਵਰਤੋਂ ਹੋ ਰਹੀ ਆ। ਕਈ ਮੈਸੇਜ ਆ ਰਹੇ ਨੇ ਵੀ ਕਈ ਪਿੰਡਾਂ 'ਚ ਅੱਠ ਅੱਠ ਦਿਨ ਹੋ ਗਏ ਕੋਈ ਸਮਾਨ ਹੀ ਨਹੀਂ ਪਹੁੰਚਿਆ। ਜਿੱਧਰ ਇੱਕ ਦੋ ਪਿੰਡਾਂ 'ਚ ਲੋਕ ਜਾਂਦੇ ਨੇ ਉੱਧਰ ਹੀ ਜਾਈ ਜਾਂਦੇ ਨੇ, ਤੇ ਇੱਕ ਦੂਜੇ ਨਾਲ ਰਾਬਤਾ ਕਰਕੇ ਕੰਟੈਕਟ ਕਰਕੇ ਫਿਰ ਮੇਰੇ ਵੀਰ ਚੱਲੋ, ਤਾਂ ਕਿ ਤੁਹਾਡੀ ਜਿਹੜੀ ਮਿਹਨਤ ਦੀ ਕਮਾਈ ਆ ਉਹਦਾ ਸਹੀ ਥਾਂ ਤੇ ਯੂਜ਼ ਹੋ ਸਕੇ। ਨੰਬਰ ਦੋ, ਇਹਨਾਂ ਦੀ ਜਿਹੜੀ ਸੇਵਾ ਵਾ ਜਾਂ ਜੋ ਆਪਾਂ ਕਰਨਾ ਉਹ ਅਜੇ ਜਦੋਂ ਪਾਣੀ ਸੁੱਕਿਆ ਉਦੋਂ ਜ਼ਿਆਦਾ ਲੋੜ ਪੈਣੀ ਆ। ਉਦੋਂ ਟਰੈਕਟਰਾਂ ਨੇ ਜਦੋਂ ਥਾਂ ਪੱਧਰ ਕਰਨੇ ਆ, ਜਦੋਂ ਬਿਜਾਈ ਹੋਣੀ ਆ, ਉਦੋਂ ਡੀਜ਼ਲ ਦੀ ਸੇਵਾ ਦੀ ਬਹੁਤ ਲੋੜ ਆ। ਜਿਵੇਂ ਆਪਾਂ ਨੂੰ ਪਤਾ ਕਿ ਵੱਡੇ ਟਰੈਕਟਰ ਬਹੁਤ ਜ਼ਿਆਦਾ ਤੇਲ ਖਾਂਦੇ ਨੇ, ਵੱਡੇ ਸਾਰੇ ਟਰੈਕਟਰ ਤੇਲ ਤੇ ਚੱਲਣੇ ਨੇ, ਤੇ ਉਸ ਟਾਈਮ ਤੇ ਡੀਜ਼ਲ ਦੀ ਸੇਵਾ ਆਪੋ ਆਪਣੇ ਭੜੋਲਿਆਂ ਚੋਂ ਕਣਕ ਬਚਾਓ ਥੋੜ੍ਹੀ ਥੋੜ੍ਹੀ ਕਰਕੇ, ਬੀ ਸੇਵ ਕਰੋ ਵੀ ਇਹ ਜਿੰਨੇ ਵੀ ਲੋਕ ਨੇ ਹੜ੍ਹਾਂ ਦੀ ਮਾਰ ਥੱਲੇ ਆਏ ਨੇ ਇਹਨਾਂ ਦੀ ਆਪਾਂ ਬਿਜਾਈ ਕਰਾਈਏ। ਜਿਨ੍ਹਾਂ ਦੇ ਘਰ ਟੁੱਟ ਗਏ, ਵਹਿ ਗਏ, ਉਹਨਾਂ ਦੇ ਪਰਮਾਤਮਾ ਮਤਲਬ ਬਲ ਬਖਸ਼ੇ ਸਾਰਿਆਂ ਨੂੰ, ਰਲ ਮਿਲ ਕੇ ਉਹਨਾਂ ਦੇ ਘਰ ਬਣਾਈਏ ਆਪਾਂ। ਸੋ ਇਹ ਲੰਬਾ ਚੱਲਣ ਵਾਲਾ ਕੰਮ ਆ, ਸਿਰਫ ਰਾਸ਼ਨ ਦੀ ਸੇਵਾ ਨਾ ਕਰੀ ਜਾਓ, ਰਾਸ਼ਨ ਦੀ ਉੱਥੇ ਬਹੁਤ ਜ਼ਿਆਦਾ ਦੁਰਵਰਤੋਂ ਹੋ ਰਹੀ ਆ। ਕੱਲ੍ਹ ਅਸੀਂ ਆਪਦੇ ਅੱਖੀਂ ਵੇਖ ਕੇ ਆਏ ਆ ਵੀ ਜਿਹੜਾ ਤਾਂ ਜੱਟ ਜ਼ਿਮੀਂਦਾਰ ਆ ਜਾਂ ਕੋਈ ਵੀ ਕਿਸਾਨ ਆ, ਉਹ ਕਿਸੇ ਅੱਗੇ ਵੀ ਹੱਥ ਨਹੀਂ ਅੜਦਾ, ਤੇ ਜਿਹੜਾ ਦੂਸਰਾ ਤਬਕਾ ਵਾ, ਮੈਂ ਕਿਸੇ ਨੂੰ ਟਾਰਗੇਟ ਨਹੀਂ ਕਰਦਾ, ਪਰ ਜੋ ਮੈਂ ਅੱਖੀਂ ਵੇਖਿਆ, ਹੋਰ ਵੀ ਵੀਡੀਓਜ਼ ਵਾਇਰਲ ਹੋ ਰਹੀਆਂ ਨੇ, ਮਤਲਬ ਵਲੰਟੀਅਰਾਂ ਦੇ ਹੱਥਾਂ 'ਚੋਂ ਰਾਸ਼ਨ ਖੋਹ ਰਹੇ ਨੇ, ਜਿਹੜੇ ਸੇਵਾ ਕਰਨ ਆਉਂਦੇ ਉਹਨਾਂ ਨਾਲ ਝਗੜਦਾ ਮਤਲਬ ਝਗੜਾ ਕਰ ਰਹੇ ਨੇ, ਉਹਨਾਂ ਦੇ ਨੌਂਦਰਾਂ ਮਾਰੀਆਂ, ਹੱਥ ਪਾੜੇ, ਕੱਲ੍ਹ ਵੇਖੇ ਅਸੀਂ ਉੱਥੇ ਮੁੰਡਿਆਂ ਦੇ। ਸੋ ਇਹ ਸਾਰਿਆਂ ਦੀ ਬਦਨਾਮੀ ਹੈ ਇਹਦੇ ਵਿੱਚ, ਸਾਰੇ ਪੰਜਾਬੀਆਂ ਦੀ, ਮਾਝੇ ਵਾਲਿਆਂ ਦੀ, ਸਾਰਿਆਂ ਦੀ ਬਦਨਾਮੀ ਆ। ਸੋ ਥੋੜ੍ਹਾ ਜਿਹਾ ਮੇਰੇ ਵੀਰਾਂ ਨੂੰ ਬੇਨਤੀ ਆ ਵੀ ਇੱਕ ਦੂਜੇ ਨਾਲ ਤਾਲਮੇਲ ਬਣਾ ਕੇ ਚੱਲੋ। ਤੇ ਇੱਕ ਗੱਲ ਉੱਥੇ ਹੋਰ ਨਜ਼ਾਰਾ ਵੇਖਿਆ ਜੀ, ਕੋਈ ਸੀਗੀ ਸੰਸਥਾ, ਨਾਮ ਨਹੀਂ ਲੈਣਾ ਉਹਦਾ, ਪੰਜ ਪੰਜ ਕਿੱਲੋ ਦੇ ਮੈਨੂੰ ਲੱਗਦਾ ਦਸ ਕੁ ਝੋਲੇ ਹੋਣਗੇ ਰਾਸ਼ਨ ਦੇ, ਤੇ ਚਾਲੀ ਜਣੇ ਵੰਡਣ ਵਾਲੇ, ਵਿੱਚ ਲੇਡੀਜ਼ ਨਾਲ ਪੂਰੀਆਂ ਤਿਆਰ ਹੋ ਕੇ ਮੇਕਅਪ ਕਰਕੇ।
ਹਾਂ, ਲੇਡੀਜ਼ ਨਾਲ। ਹੂੰ
ਤੇ ਇਹ ਮਜ਼ਾਕ ਨਾ ਉਡਾਓ ਇਹਨਾਂ ਚੀਜ਼ਾਂ ਦਾ, ਇਹ ਬਹੁਤ ਇੱਕ ਸੀਰੀਅਸ ਮੁੱਦਾ ਆ, ਗੰਭੀਰ ਸਥਿਤੀ ਆ ਉੱਥੇ। ਇਹਨੂੰ ਪਿਕਨਿਕ ਸਪੌਟ ਨਾ ਬਣਾਓ। ਆਪਣੇ ਬੱਚਿਆਂ ਨੂੰ ਤੁਸੀਂ ਲਿਆ ਰਹੇ ਹੋ ਵੀ ਵੇਖੋ ਉਹ ਪਾਣੀ ਇੱਦਾਂ ਉੱਦਾਂ, ਤੁਹਾਡਾ ਵੀ ਨੁਕਸਾਨ ਹੋ ਸਕਦਾ ਵਾ ਤੇ ਜਿਨ੍ਹਾਂ ਦਾ ਹੋਇਆ ਵਾ ਉਹਨਾਂ ਦਾ ਵੀ ਮਜ਼ਾਕ ਬਣਦਾ।
ਤੇ ਬਹੁਤ ਸਹਾਇਤਾ ਆ ਰਹੀ ਆ। ਮੇਰਾ ਆਪਣਾ ਪਰਸਨਲ ਐਕਸਪੀਰੀਅੰਸ ਆ, ਮੈਨੂੰ ਹਿਮਾਚਲ ਚੋਂ, ਰਾਜਸਥਾਨ ਚੋਂ, ਈਵਨ ਗੁਜਰਾਤ ਚੋਂ ਮੇਰੇ ਮਿੱਤਰਾਂ ਨੇ, ਘੋੜੇ ਵਾਲਿਆਂ ਨੇ ਗਾਵਾਂ ਦੀ ਫੀਡ ਦੀ ਸੇਵਾ ਕੀਤੀ ਆ। ਹਰਿਆਣੇ ਚੋਂ ਟਰਾਲੀਆਂ ਭਰ ਭਰ ਕੇ ਆ ਰਹੀਆਂ ਨੇ। ਸੋ ਸਾਰਿਆਂ ਨੂੰ ਧੰਨਵਾਦ ਆ। ਸੋਸ਼ਲ ਮੀਡੀਆ ਤੇ ਜਿੰਨੀ ਨਫ਼ਰਤ ਫੈਲ ਰਹੀ ਆ, ਉਹ ਤੋਂ ਬਚੋ ਤੇ ਇਕਜੁੱਟ ਹੋ ਕੇ ਆਪਾਂ ਪੰਜਾਬ ਨੂੰ ਉੱਚਾ ਚੁੱਕੀਏ।
ਹੂੰ
ਜੋ ਇਹ ਹੜ੍ਹਾਂ ਦੀ ਮਾਰ ਆਈ ਆ, ਇਹਦੇ ਤੋਂ ਛੇਤੀ ਤੋਂ ਛੇਤੀ ਆਪਾਂ ਦੁਬਾਰਾ ਰਿਕਵਰ ਹੋਣਾ ਆ। ਹੋਰ ਵੀ ਕੋਈ
ਗਲਤ ਵੀਡੀਓ ਨਾ ਪ੍ਰਮੋਟ ਕਰੋ, ਏ ਆਈ ਵਾਲੀਆਂ ਫੋਟੋਆਂ ਨਾ ਪ੍ਰਮੋਟ ਕਰੋ, ਜਿਹੜਾ ਪਤਾ ਹੀ ਨਹੀਂ ਹੈਗੀਆਂ ਕਿੱਥੋਂ ਦੀ ਕਿਵੇਂ ਹੈ। ਜਿਹੜੀ ਖਬਰ ਵੈਰੀਫਾਈ ਨਹੀਂ ਨਾ ਹੁੰਦੀ ਉਹਨੂੰ ਸ਼ੇਅਰ ਨਾ ਕਰੋ, ਇਹ ਚੀਜ਼ਾਂ ਨਾ ਕਰੋ। ਉਸ ਤੋਂ ਬਾਅਦ ਜਿਹੜੇ ਵੀਰੇ ਹੁਣੀ ਉੱਥੇ ਆ, ਮੈਥੋਂ ਸਾਰੇ ਤੁਸੀਂ ਵੱਡੇ ਹੋ ਛੋਟੇ ਹੋ ਹਨਾ, ਤੁਸੀਂ ਵੀ ਡਿਊਟੀਆਂ ਸਮਝੋ। ਜਿਹੜੇ ਮਾਝੇ ਵਾਲੇ ਵੀ ਆ ਉੱਥੇ, ਜੇ ਕੋਈ ਗਲਤ ਕਰਦਾ ਉਹਨੂੰ ਰੋਕ ਲਓ ਭਰਾ ਬਣੇ। ਤੁਸੀਂ ਪੰਜ ਚਾਰ ਜਣੇ ਇਕੱਠੇ ਹੋ ਕੇ ਇਹ ਚੀਜ਼ ਦੀ ਡਿਊਟੀ ਸਮਝੋ, ਤੁਸੀਂ ਉਹਨਾਂ ਨੂੰ ਬੇਨਤੀ ਕਰੋ ਪਿਆਰ ਨਾਲ ਵੀ ਯਾਰ ਨਾ ਇਹ ਨਾ ਕਰੋ, ਜੇ ਤੁਹਾਡੇ ਅੱਖਾਂ ਸਾਹਮਣੇ ਕੁਝ ਗਲਤ ਹੋ ਰਿਹਾ। ਬਸ ਇੰਨੀਆਂ ਕੁ ਬੇਨਤੀਆਂ ਨੇ। ਬਾਕੀ ਤੁਸੀਂ ਸਾਰੇ ਸੂਝਵਾਨ ਹੋ ਤੇ ਪਿਆਰ ਭਰੀ ਸਤਿ ਸ੍ਰੀ ਅਕਾਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।